ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇੱਕ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣ ਲੱਗਿਆ। ਉਹ ਕਹਾਣੀ ਵੀ ਕੀ ਹੈ, ਬਿਲਕੁਲ ਸੱਚ ਹੈ। ਉਹ ਅੱਜ ਤੋਂ ਕੋਈ ਲਗਭਗ 24-25 ਸਾਲ ਪੁਰਾਣੀ ਗੱਲ ਹੈ। 24-25 ਸਾਲ ਪੁਰਾਣੀ ਗੱਲ ਆ ਉਹ ਜਿਹੜੀ, ਉਦੋਂ ਮੈਂ ਕੰਡਕਟਰੀ ਕਰਦਾ ਹੁੰਦਾ ਸੀ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ, ਤੇ ਮੇਰੇ ਕੁਲੀਗ ਸੀ ਕੋਈ, ਉਹਨਾਂ ਦੀ ਕੰਪਨੀ ਸੀ। ਮੈਂ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਘਰੋਂ ਗਿਆ ਤੇ ਭਗਤੇ ਭਾਈ ਤੋਂ ਬੱਸ ਬਦਲ ਕੇ ਚੁਆਲੀ ਬੈਠਿਆ, ਤੇ ਜਦੋਂ ਜਾ ਕੇ ਮੈਂ ਉਸ ਟਿਕਾਣੇ 'ਤੇ ਉਤਰਿਆ ਤੇ ਉੱਥੇ ਹਫੜਾ ਦਫੜੀ ਮੱਚੀ ਪਈ। ਉਹ ਹਫੜਾ ਦਫੜੀ ਕਾਹਦੀ ਮੱਚੀ ਕਿ ਉਸ ਤੋਂ ਪਿਛਲੀ ਰਾਤ ਕੋਈ ਟਰੱਕ ਆਇਆ ਸੀ। ਸ਼ਾਇਦ ਇਹ ਬਹੁਤ ਸਾਰੇ ਲੋਕਾਂ ਨੂੰ ਯਾਦ ਵੀ ਹੋਏਗੀ ਇਹ ਕਹਾਣੀ। ਉਹਦੇ 'ਤੇ ਫਿਰ ਮੈਂ ਉਹ ਗੱਲ ਵੀ, ਉਹਦੇ 'ਤੇ ਮੈਂ ਕਹਾਣੀ ਲਿਖੀ ਕਿ ਉਹ ਟਰੱਕ ਆਇਆ, ਉਹ ਪਿੰਡ ਮਿਰਜ਼ੇ ਕਾ ਦਿਆਲਪੁਰਾ ਹੈ, ਤਹਿਸੀਲ ਰਾਮਪੁਰਾ ਫੂਲ ਦੇ ਵਿੱਚ। ਉੱਥੇ ਪਿੰਡ ਵੱਲ ਨੂੰ ਮੁੜਿਆ ਪਹਿਲਾਂ ਉਹ, ਜਿਹੜਾ ਗੁੰਮਟੀ ਵਾਲਾ ਰਾਹ, ਸੜਕ ਪੱਕੀ ਹੈ, ਤੇ ਉਹਦੇ ਤੋਂ ਹੋ ਸਕਦਾ ਉਹ ਕਿਤੇ ਗਲਤ ਜਾ ਵੜਿਆ ਜਾਂ ਕਿਤੇ ਕੋਈ ਉਹਨੂੰ ਭੁਲੇਖਾ ਲੱਗ ਗਿਆ। ਉੱਥੋਂ ਫਿਰ ਉਹ ਮੁੜਿਆ ਤੇ ਫਿਰ ਮੇਨ ਰੋਡ ਤੇ ਭਗਤੇ ਵੱਲ ਨੂੰ ਆਇਆ, ਜਾਂ ਭਗਤੇ ਵੱਲੋਂ ਉਹ ਗਿਆ ਪਹਿਲਾਂ ਤੇ ਉੱਧਰ ਨੂੰ ਬਾਅਦ 'ਚ ਮੁੜਿਆ। ਹੁਣ ਜਿਹੜੇ ਲੋਕਾਂ ਨੇ ਉਹ ਟਰੱਕ, ਕਿਸੇ ਨੇ ਦੇਖਿਆ ਵੀ ਹੋਣਾ, ਸਾਨੂੰ ਜਿਨ੍ਹਾਂ ਨੇ ਸਵੇਰ ਨੂੰ ਦੱਸਿਆ ਵੀ ਉਹਦੇ 'ਚ ਪਿਆਜ਼ ਲੱਦਿਆ ਹੋਇਆ ਸੀ ਟਰੱਕ ਦੇ ਵਿੱਚ। ਤੇ ਉਹ ਅਸਲ ਕਹਾਣੀ ਕੀ ਹੈ ਵੀ ਪਿਆਜ਼ ਦੇ ਵਿੱਚ ਕੁਛ ਹੋਰ ਵੀ ਸੀ, ਉਹਦੇ ਵਿੱਚ ਅਫੀਮ ਸੀ ਥੱਲੇ ਕਿਤੇ ਟਰੱਕ ਦੇ ਵਿੱਚ। ਤੇ ਉਹ ਜਦੋਂ ਮਿਰਜ਼ੇ ਕੇ ਦਿਆਲਪੁਰੇ ਪਿੰਡ ਵੱਲ ਨੂੰ ਮੁੜਿਆ, ਕਿਤੇ ਰੱਬ ਜਾਣੇ ਉਹ ਥੱਲੋਂ ਲੀਕੇਜ ਹੋ ਗਿਆ, ਉਹਦਾ ਕੋਈ ਪੈਕਟ ਸੀਗਾ ਜਾਂ ਕਿਸੇ ਥੈਲੀ 'ਚ ਕਾਸੇ 'ਚ ਵੀ ਸੀ, ਉਹ ਲੀਕ ਹੋ ਗਿਆ ਤੇ ਥੱਲੇ ਸੜਕ 'ਤੇ ਡਿੱਗਦਾ ਗਿਆ। ਸੜਕ 'ਤੇ ਡਿੱਗਦਾ ਗਿਆ ਤੇ ਉਹ ਮੁੜਿਆ, ਫੇਰ ਵੀ ਡਿੱਗਦਾ ਆਇਆ ਤੇ ਇੱਧਰ ਜਦੋਂ ਕੋਠੇ ਗੁਰੂ ਕੇ ਵੱਲ ਨੂੰ ਮੁੜਿਆ ਤੇ ਉੱਧਰ ਵੀ ਜਾਂ ਇੱਧਰੋਂ ਗਿਆ, ਉਦੋਂ ਉਹਦੇ 'ਤੇ ਗਿਆ ਤੇ ਸੜਕ 'ਤੇ ਅਫੀਮ ਡਿੱਗੀ।
ਮੈਂ ਪਹੁੰਚਿਆ ਤੇ ਲੋਕ ਤਕਰੀਬਨ ਇੰਨੀ ਇੰਨੀ ਕਈ ਬੰਦੇ ਇਕੱਠੀ ਕਰੀ ਫਿਰਦੇ ਸੀ, 2-2 4-4 ਤੋਲੇ। ਤੇ ਮੈਂ ਦੇਖਿਆ ਤੇ ਮੈਂ ਪੁੱਛਿਆ, ਮੈਂ ਕਿਹਾ ਯਾਰ ਇਹ ਕੀ ਕਹਾਣੀ ਹੈ? ਉਹ ਕਹਿੰਦੇ ਅਫੀਮ ਹੈ। ਮੈਨੂੰ ਪਹਿਲਾਂ ਯਕੀਨ ਨਾ ਵੀ ਅਫੀਮ ਹੈ। ਮੈਂ ਕਿਹਾ ਵੀ ਇੰਨੀ ਅਫੀਮ ਦਾ ਡਿੱਗਣਾ ਕੀ ਆਖ, ਵੀ ਇਹ ਲੁੱਕ ਹੋ ਸਕਦੀ ਹੈ ਕਿਤੇ, ਐਵੇਂ ਨਾ ਕਿਸੇ ਨੇ ਕਹਿਤਾ ਹੋਵੇ। ਉਹ ਕੋਈ ਸਾਡੇ ਜਾਣਨ ਵਾਲਾ ਇੱਕ ਸੱਜਣ ਸੀ ਤੇ ਉਹ ਮੈਨੂੰ ਲਿਆ ਕੇ ਕਹਿੰਦਾ ਨਾ, ਮੇਰੇ ਨੱਕ ਨੂੰ ਲਾ ਕੇ ਕਹਿੰਦਾ ਦੇਖ, ਸਮੈਲ ਤੋਂ ਪਤਾ ਲੱਗ ਜਾਂਦਾ ਉਹਦੇ ਤੋਂ ਵੀ ਅਫੀਮ ਹੈ ਇਹ। ਤੇ ਉਹ ਅਫੀਮ ਲੋਕਾਂ ਨੇ ਇੰਨੀ ਇੰਨੀ ਇਕੱਠੀ ਕੀਤੀ ਵੀ, ਤੇ ਇੱਕ ਤੋਂ ਮੈਂ ਵੀ ਇੰਨੀ ਕੁ ਲੈ ਲਈ। ਮੈਂ ਕਿਹਾ ਦੇਖਾਂ ਤਾਂ ਸਹੀ, ਮੈਂ ਅੱਜ ਤੱਕ ਖਾਧੀ ਨਹੀਂ। ਪਰ ਉਹ ਇੱਕ ਵਿੱਚੋਂ ਗੱਲ ਹੋਰ ਯਾਦ ਆ ਗਈ, ਅਫੀਮ ਹਰ ਇੱਕ ਬੰਦੇ ਨੂੰ ਥੋੜ੍ਹੀ ਘਣੀ ਘਰੇ ਰੱਖਣੀ ਜ਼ਰੂਰੀ ਹੈ। ਅਧਰੰਗ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਤੁਰੰਤ ਗੁਨਗੁਨੇ ਪਾਣੀ 'ਚ ਅਫੀਮ ਘੋਲ ਕੇ ਦੇ ਦਿਓ, ਜਿਹਨੂੰ ਪੈਰਾਲਾਈਜ਼ ਕਹਿੰਦੇ ਹੈ। ਹੋਰ ਕੋਈ ਉਨੀ ਛੇਤੀ ਇਲਾਜ ਨਹੀਂ ਹੁੰਦਾ ਜਿੰਨੀ ਛੇਤੀ ਉਹ ਇਲਾਜ ਹੁੰਦਾ। ਤੇ ਮੈਂ ਉਹ ਤੋਂ ਇੰਨੀ ਕੁ ਲੈ ਕੇ ਰੱਖ ਲਈ। ਚਲੋ ਅਸੀਂ ਗਾਂਹ ਦੇਖਿਆ ਜਦੋਂ ਤੇ ਉਹ ਪਿੰਡ ਵਾਲੇ ਪਾਸੇ ਵੀ ਲੋਕ ਤੁਰੇ ਫਿਰਨ ਇਕੱਠੀ ਕਰੀ। ਤੇ ਚਲੋ ਜਿਹੜੀ ਇਕੱਠੀ ਕਰਨੀ ਸੀ ਕਰਨੀ ਸੀ, ਜਿਹੜੀ ਅਸਲ ਕਹਾਣੀ ਦਾ ਮੈਂ ਨਿਚੋੜ ਕੱਢਿਆ ਉਹ ਇਹ ਸੀ ਵੀ ਵਿੱਚ ਹੀ ਉੱਥੇ ਕਿਸੇ ਲੀਡਰ ਦਾ ਨਾਂ ਲਵੇ, ਕੋਈ ਕਿਸੇ ਲੀਡਰ ਦਾ ਨਾਂ ਲਵੇ, ਉਹਦਾ ਟਰੱਕ ਸੀ ਜੀ ਇਹ, ਇਹਦੇ 'ਚ ਪਿਆਜ਼ ਲੱਦਿਆ ਸੀ, ਉਹ ਸਮਗਲਿੰਗ ਆਉਂਦੀਆਂ ਜੀ, ਅਫੀਮ ਫਲਾਨਾ ਵੇਚਦਾ ਜੀ, ਢਿਮਕਾ ਵੇਚਦਾ ਜੀ। ਚਲੋ ਆਪਾਂ ਨੂੰ ਕੋਈ ਨਹੀਂ ਕੋਈ ਵੇਚਦਾ ਹੋਵੇ, ਪਰ ਲੋਕਾਂ ਦੀ ਉੱਥੇ ਦੰਦ ਕਥਾ ਬੜੀ ਚੱਲੀ। ਕੋਈ ਕਹਿਣ ਜੀ ਇਹਨੇ ਗਲਤ ਪਾਸੇ ਜਾ ਵੜਿਆ, ਇਹਨੇ ਹੋਰ ਪਿੰਡ ਜਾਣਾ ਸੀ, ਇੱਧਰ ਆ ਗਿਆ। ਚਲੋ ਜਿਵੇਂ ਵੀ ਮਰਜ਼ੀ ਆਇਆ, ਗਲਤ ਆਇਆ ਤੇ ਉਹ ਲੀਕੇਜ ਹੋਈ, ਅਫੀਮ ਡਿੱਗੀ। ਹੁਣ ਬਹੁਤ ਸਿਆਣੇ ਬੰਦਿਆਂ ਦੀ ਇਹ ਗੱਲ ਸੀ ਵੀ ਪਿਆਜ਼ ਆ ਜਿਹੜਾ ਉਹਦੀ ਗਰਮੈਸ਼ ਹੁੰਦੀ ਹੈ ਤੇ ਗਰਮੈਸ਼ ਨਾਲ ਉਹ ਥੈਲੀ ਫਟ ਗਈ ਤੇ ਅਫੀਮ ਥੱਲੇ ਡਿੱਗਣ ਲੱਗ ਗਈ। ਕਿਉਂਕਿ ਅਫੀਮ ਜਦੋਂ ਦੂਜੀਆਂ ਸਟੇਟਾਂ ਦੇ ਵਿੱਚੋਂ ਆਉਂਦੀ ਹੈ, ਇੱਧਰੋਂ ਕਿਸੇ ਤਰੀਕੇ ਨਾਲ ਲੁਕੋ ਕੇ ਲੈ ਕੇ ਆਈ ਜਾਂਦੀ ਹੈ ਕਿਸੇ ਵੀ, ਜਾਂ ਆਪੋ ਕੋਈ ਜੋ ਉੱਧਰੋਂ ਟਰੱਕਾਂ 'ਚ ਸਮਾਨ ਆਉਂਦਾ ਉਹਦੇ ਵਿੱਚ ਜਾਂ ਕਿਵੇਂ। ਵੈਸੇ ਮੈਂ ਇਸ ਗੱਲ ਦੇ ਵਿੱਚ ਬਹੁਤਾ ਨਾ ਹੀ ਕਹਿਣਾ ਚਾਹੁੰਦਾ, ਪਰ ਕਹਿਣਾ ਵੀ ਪਊਗਾ, ਕਿਉਂਕਿ ਜਿਹੜੀ ਅਫੀਮ ਹੈ ਉਹ ਨੁਕਸਾਨਦਾਇਕ ਨਹੀਂ ਸਰੀਰ ਵਾਸਤੇ। ਹਾਲਾਂਕਿ ਮੈਂ ਨਹੀਂ ਖਾਧੀ, ਪਰ ਮੈਂ ਜਿੰਨੇ ਲੋਕਾਂ ਨੂੰ ਖਾਂਦਿਆਂ ਨੂੰ ਦੇਖਿਆ, ਉਹਨਾਂ ਨੂੰ ਨਾ ਤਾਂ ਪੈਰਾਲਾਈਜ਼ ਹੋਇਆ, ਨਾ ਸ਼ੂਗਰ ਹੋਇਆ, ਨਾ ਬਲੱਡ ਪ੍ਰੈਸ਼ਰ ਹੈ। ਕਿਉਂਕਿ ਅਫੀਮ ਬੜੀ ਚੀਜ਼ ਹੈ, ਪਰ ਅਫੀਮ ਸ਼ੁੱਧ ਹੋਵੇ। ਜੇ ਅਫੀਮ ਹੀ ਮਾੜੀ ਹੈ, ਉਹਦੇ ਵਿੱਚ ਪਤਾ ਨਹੀਂ ਕੀ ਅੱਗ ਸੁਆਹ ਮਿਲਾ ਕੇ ਦਿੱਤਾ। ਤੇ ਅਸਲੀ ਮਾਇਨਿਆਂ ਦੇ ਵਿੱਚ ਜਿਹੜੀ ਇਹ ਸ਼ਰਾਬ ਹੈ ਜਾਂ ਚਿੱਟਾ ਹੈ, ਹੋਰ ਗੋਲੀ ਗੱਟਾ, ਇਹ ਬੰਦ ਕਰਕੇ ਜੇਕਰ ਅਫੀਮ ਚੱਲੇ ਨਾ ਤੇ ਲੋਕ ਬਹੁਤ ਤੰਦਰੁਸਤ ਰਹਿਣਗੇ। ਚਲੋ ਉਹ ਜਿਵੇਂ ਵੀ ਮਰਜ਼ੀ ਸੀ, ਉਹ ਅਫੀਮ ਲੋਕ ਚੱਕੀ ਫਿਰਦੇ ਸੀ, ਅਮਲੀ ਜਿਹੜੇ ਸੀਗੇ ਵਿਚਾਰੇ ਖਾਣ ਪੀਣ ਵਾਲੇ ਖਾ ਰਹੇ ਸੀ ਤੇ ਕਈਆਂ ਨੂੰ ਮੌਜਾਂ ਲੱਗੀਆਂ ਸੀ, ਕਈਆਂ ਨੇ 10-10 20-20 ਦਿਨਾਂ ਦੀ ਇਕੱਠੀ ਵੀ ਕਰ ਲਈ ਹੋਣੀ ਹੈ ਤੇ ਕਈਆਂ ਨੇ ਜਿਨ੍ਹਾਂ ਨੂੰ ਨਹੀਂ ਲੋੜ ਸੀ ਉਹਨਾਂ ਨੇ ਵੀ ਅਫੀਮ ਇਕੱਠੀ ਕਰ ਲਈ। ਤੇ ਜਿਹੜੀ ਅਖੀਰ ਗੱਲ ਇਹ ਹੈ ਵੀ ਜਿਹੜਾ ਕਹਾਣੀ ਦਾ ਨਿਚੋੜ ਸੀ ਕਿ ਮੈਂ ਜੀਭ ਨਾਲ ਲੋਕ ਸੜਕ ਚੱਟਦੇ ਦੇਖੇ ਜਿੱਥੇ ਅਫੀਮ ਡਿੱਗੀ ਸੀ, ਜਿਹੜੇ ਮਤਲਬ ਕਿ ਖਾਣ ਵਾਲੇ ਸੀ, ਠੀਕ ਹੈ। ਤੇ ਜੀਭ ਨਾਲ ਸੜਕ ਨੂੰ ਚੱਟਦੇ ਦੇਖੇ ਵੀ ਅਫੀਮ ਡਿੱਗੀ ਇੱਥੇ, ਮਾੜਾ ਮੋਟਾ ਅਸਰ ਹੋਊਗਾ। ਤੇ ਉਹਦਾ ਅਸਲ ਕਹਾਣੀ ਦਾ ਨਿਚੋੜ ਉੱਥੇ ਆ ਕੇ ਬਣ ਗਿਆ। ਇਹ ਛੋਟੀ ਜਿਹੀ ਕਹਾਣੀ ਹੈ। ਤੇ ਉਦੋਂ ਮੈਂ ਵਾਹਵਾ ਬਣਾ ਕੇ ਨਾ ਅਜੀਤ ਅਖਬਾਰ 'ਚ ਲੱਗੀ ਸੀ ਅਫੀਮ ਦੀ ਸੜਕ। ਉਹਦਾ ਕੀ ਹੈ ਵੀ ਮੈਨੂੰ ਐਂ ਲੱਗੇ ਜਿਵੇਂ ਕਿਤੇ ਅਫੀਮ ਦੀ ਸੜਕ ਬਣ ਗਈ ਹੋਵੇ, ਵੀ ਜਿੱਥੇ ਤੇ ਲੋਕ ਚੱਟੀ ਜਾਂਦੇ, ਐ ਨਹੀਂ ਕੋਈ ਇੱਕ ਥਾਂ ਤੇ, ਉਹ ਕਈ ਯਾਨੀ ਕਿ ਐਂ ਤੁਮਕਾ ਫੁੱਟ ਤੇ 2 ਫੁੱਟ ਤੇ 4 ਫੁੱਟ ਤੇ ਐਂ ਡਿੱਗੇ ਹੋਏ ਸੀ ਉਹਨਾਂ ਦੇ ਮਤਲਬ ਕਿ ਡਰਾਪਸ ਜਿਹੜੇ ਅਫੀਮ ਦੇ ਸੀ। ਜਿਹੜੀ ਅਸਲੀ ਸ਼ੁੱਧ ਅਫੀਮ ਹੁੰਦੀ ਹੈ ਉਹ ਲਿਕੜ ਹੁੰਦਾ ਹੈ ਤੇ ਗਾੜ੍ਹਾ ਲਿਕੜ ਸੀਗਾ। ਤੇ ਉਹ ਸੜਕ ਨੂੰ ਚੱਟਦੇ ਮੈਂ ਲੋਕ ਦੇਖੇ ਤੇ ਫਿਰ ਉੱਤੇ ਮੈਂ ਉਦੋਂ ਕਹਾਣੀ ਲਿਖੀ ਸੀ। ਉਹਦਾ ਮਤਲਬ ਕਿ ਜਿਹੜਾ ਟਾਈਟਲ ਸੀ ਉਹ ਸੀ ਅਫੀਮ ਦੀ ਸੜਕ। ਇਹ ਬਿਲਕੁਲ ਸੱਚੀ ਕਹਾਣੀ ਹੈ, ਜੇ ਕਿਸੇ ਨੂੰ ਨਾ ਯਕੀਨ ਆਵੇ ਤਾਂ ਮਿਰਜ਼ੇ ਕੇ ਦਿਆਲਪੁਰੇ ਦੇ ਜਿਹੜੇ ਪੁਰਾਣੇ ਬੰਦੇ ਹੋਣੇ ਉਹਨਾਂ ਨੂੰ ਪਤਾ ਹੋਊ, 24-25 ਸਾਲ ਪੁਰਾਣੀ ਗੱਲ ਹੈ ਇਹ। ਤੇ ਤੁਹਾਨੂੰ ਸਾਡੀ ਇਹ ਦੱਸਣਾ, ਇੱਕ ਮੈਂ ਤੁਹਾਨੂੰ ਕਿਹਾ ਸੀ ਵੀ ਕਹਾਣੀ ਮੈਂ ਸੁਣਾਉਣੀ ਹੈ ਜਿਹੜਾ ਭਰਾ ਨੇ ਭਰਾ ਦਾ ਮਰਡਰ ਕੀਤਾ, ਉਹ ਮੈਨੂੰ ਹਜੇ ਤੱਕ ਉਹਦਾ ਥੋੜ੍ਹਾ ਜਿਹਾ ਮਿਲਿਆ ਨਹੀਂ ਵਿਸਥਾਰ ਪੂਰਵਕ, ਪੂਰਾ ਥੋੜ੍ਹਾ ਘਣਾ ਰਹਿੰਦਾ। ਤੇ ਇੱਕ ਹੀ ਐਂ ਸੱਚੀ ਘਟਨਾ ਦੀ ਕੱਲ੍ਹ ਨੂੰ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਵਾਂਗਾ, ਐਡੀ ਕੀ ਹੋਏਗੀ, ਉਹ ਥੋੜ੍ਹੀ ਜਿਹੀ ਵੱਡੀ ਹੋ ਸਕਦੀ ਹੈ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਆਪਣੇ ਵਿਚਾਰ ਜ਼ਰੂਰ ਦਿਓ। ਸਾਡੀ ਕਹਾਣੀ ਤੁਹਾਨੂੰ ਕਿਵੇਂ ਲੱਗੀ ਹੈ? ਇਹ ਛੋਟੀ ਜਿਹੀ ਸੱਚੀ ਗੱਲ ਹੈ ਇਹ ਵੀ ਅਫੀਮ ਦੀ ਸੜਕ, ਐਂ ਲੱਗਦਾ ਜਿਵੇਂ ਅਫੀਮ ਦੀ ਸੜਕ ਬਣ ਗਈ ਹੋਵੇ। ਤੇ ਕਿਉਂਕਿ ਉਦੋਂ ਲਿਖਣ ਵੇਲੇ ਕੁਝ ਗੱਲਾਂ ਹੋਰ ਵੀ ਮੈਂ ਵੱਧ ਲਿਖੀਆਂ ਸੀ, ਪਰ ਹੁਣ ਏਜ ਦੇ ਹਿਸਾਬ ਨਾਲ ਨਹੀਂ ਲਿਖੀਆਂ ਜਾ ਸਕਦੀਆਂ। ਤੇ ਬਾਕੀ ਕੁਛ ਨਾਂ ਵੀ ਮੈਂ ਪਾਏ ਸੀ ਉਦੋਂ ਬੰਦਿਆਂ ਦੇ ਵਿੱਚ, ਤੇ ਉਹ ਨਹੀਂ ਪਾਏ ਜਾ ਸਕਦੇ। ਤੇ ਇਹ ਕਹਾਣੀ ਇੱਥੇ ਹੀ ਖਤਮ ਹੈ, ਕਿਉਂਕਿ ਅਫੀਮ ਮੈਨੂੰ ਐਂ ਜਾਪਦਾ ਜਿਵੇਂ ਕਿਤੇ ਅਫੀਮ ਦੀ ਸੜਕ ਬਣ ਗਈ ਹੋਵੇ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਕਹਾਣੀ ਨੂੰ ਜ਼ਰੂਰ ਸੁਣਿਓ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ ਦੋਸਤਾਂ ਤੋਂ, ਭੈਣ ਭਰਾਵਾਂ ਤੋਂ ਕਰਾਓ। ਤੁਹਾਡਾ ਸਾਰੇ ਮੇਰੇ ਜਿੰਨੇ ਸੁਣਨ ਵਾਲੇ ਸਰੋਤੇ ਆ, ਭੈਣ ਭਰਾ, ਸਾਰਿਆਂ ਦਾ ਤੁਹਾਡਾ ਧੰਨਵਾਦ ਹੈ। ਕੱਲ੍ਹ ਕੋਈ ਨਵਾਂ ਹੋਰ ਟੌਪਿਕ ਲੈ ਕੇ ਤੁਹਾਨੂੰ ਫੇਰ ਮਿਲਾਂਗੇ। ਤਦ ਤੱਕ ਲਈ ਦਿਓ ਆਗਿਆ। ਰੱਬ ਰਾਖਾ, ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ।